ਪਰਲ ਕੰਪਨੀ 'ਚ ਜਿਨ੍ਹਾਂ ਨੇ ਇਨਵੈਸਟਮੈਂਟ ਕਰੀ ਸੀ, ਉਹਨਾਂ ਦੇ ਪੈਸੇ ਵਿਆਜ ਸਮੇਤ ਵਾਪਸ ਆ ਰਹੇ ਨੇ। ਜੇ ਐਪਲੀਕੇਸ਼ਨ ਤੁਸੀਂ ਫਿਲ ਕਰਤੀ ਤਾਂ ਤੁਸੀਂ ਉਹਦਾ ਸਟੇਟਸ ਚੈੱਕ ਕਰ ਸਕਦੇ ਹੋ ਆਨਲਾਈਨ ਜਾ ਕੇ। ਜੇ ਐਪਲੀਕੇਸ਼ਨ ਨਹੀਂ ਫਿਲ ਕਰੀ, ਮੈਂ ਤੁਹਾਨੂੰ ਕੁਝ ਸਿੰਪਲ ਸਟੈਪ 'ਚ ਦੱਸ ਦੇਣਾ ਕਿਵੇਂ ਐਪਲੀਕੇਸ਼ਨ ਫਿਲ ਕਰਨੀ ਹੈ। ਗੂਗਲ ਤੇ ਜਾ ਕੇ ਤੁਸੀਂ ਡਾਇਰੈਕਟ ਸਰਚ ਕਰਨਾ ਪਰਲ ਰਿਫੰਡ। ਜੇ ਤੁਸੀਂ ਐਪਲੀਕੇਸ਼ਨ ਭਰੀ ਆ ਤਾਂ ਵੈਬਸਾਈਟ ਓਪਨ ਕਰਨੀ ਆ। ਓਪਨ ਕਰਨ ਤੋਂ ਬਾਅਦ ਕੁਐਰੀ ਤੇ ਕਲਿੱਕ ਕਰਨਾ। ਉੱਥੇ ਤੋਂ ਇੱਕ ਨੰਬਰ ਮੰਗੇਗਾ, PACL certificate number ਜਿਹੜਾ ਤੁਹਾਡੇ ਕੋਲੇ ਹੋਵੇਗਾ, ਕੈਪਚਾ ਪਾ ਕੇ ਡਨ ਕਰਕੇ ਤੁਸੀਂ ਸਟੇਟਸ ਚੈੱਕ ਕਰ ਸਕਦੇ ਹੋ ਵੀ ਰਿਫੰਡ ਆਇਆ ਜਾਂ ਨਹੀਂ। ਜੇ ਤੁਸੀਂ ਅਜੇ ਤੱਕ ਰਜਿਸਟ੍ਰੇਸ਼ਨ ਹੀ ਨਹੀਂ ਕਰੀ, ਤੁਸੀਂ ਵਾਪਸ ਆ ਕੇ ਰਜਿਸਟ੍ਰੇਸ਼ਨ ਤੇ ਕਲਿੱਕ ਕਰਨਾ, ਉਹੀ ਤੁਸੀਂ ਸਰਟੀਫਿਕੇਟ ਨੰਬਰ ਪਾਉਣਾ ਗਾ। ਇਸ ਤੋਂ ਬਾਅਦ ਤੁਹਾਡੀਆਂ ਰਸੀਦਾਂ ਨੇ ਉਹ ਅਪਲੋਡ ਕਰ ਦੇਣੀਆਂ, ਪੈਨ ਕਾਰਡ ਅਪਲੋਡ ਕਰ ਦੇਣਾ। ਇਹ ਦੋ ਤਿੰਨ ਸਟੈਪਾਂ ਦੇ ਬਾਅਦ ਸਬਮਿਟ ਕਰ ਦੇਣਾ। ਫੇਰ ਆ ਕੇ ਤੁਸੀਂ ਆਪਦਾ ਚੈੱਕ ਕਰ ਸਕਦੇ ਹੋ ਸਟੇਟਸ ਦੇ ਵਿੱਚ, ਤੁਹਾਡੇ ਜਿਹੜੇ ਪੈਸੇ ਉਹ ਆਪਣੇ ਅਕਾਊਂਟ ਦੇ ਵਿੱਚ ਆ ਜਾਣਗੇ ਜਿਹੜਾ ਤੁਸੀਂ ਉੱਥੇ ਦਓਗੇ। ਜੇ ਫਿਰ ਵੀ ਕੋਈ ਹੱਲ ਨਹੀਂ ਹੋ ਰਿਹਾ ਤਾਂ ਤੁਸੀਂ ਉਸ ਬੰਦੇ ਨਾਲ ਕੰਟੈਕਟ ਕਰੋ ਜਿਸ ਰਾਹੀਂ ਤੁਸੀਂ ਇਸ ਕੰਪਨੀ ਦੇ ਵਿੱਚ ਜੁਆਇਨ ਕਰੇ ਸੀ। ਐਦਾਂ ਦੀ ਵੀਡੀਓ ਦੇਖਣ ਲਈ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਸਕਦੇ ਹੋ ਤੇ YouTube ਦੇ ਉੱਤੇ ਸਬਸਕ੍ਰਾਈਬ ਕਰ ਸਕਦੇ ਹੋ।